ਅ- ਅੱਜ ਛੱਬੀ ਜਨਵਰੀ ਨੂੰ ਅਸੀਂ ਸੈਣੀ ਚੌਂਕ ਵਿਖੇ ਝੰਡਾ ਲਹਿਰਾਇਆ ਵਾ ਸਾਰੀ ਟੀਮ ਨਾਲ। ਹਾਊਸਿੰਗ ਬੋਰਡ ਦੇ ਵ- ਵਾਸੀਆਂ ਨੇ ਬੜਾ ਵਧੀਆ ਪ੍ਰੋਗਰਾਮ ਰੱਖਿਆ ਵਾ ਤੇ ਇਹ ਬਹੁਤ ਸੋਹਣਾ ਮੈਸੇਜ ਹੈ ਇਲਾਕੇ ਨਿਵਾਸੀਆਂ ਨੂੰ ਕਿ ਇਸ ਦਿਨ ਕਿਉਂ ਛੱਬੀ ਅ, ਜਨਵਰੀ ਮਨਾਇਆ ਜਾਂਦਾ। ਇਹ ਉੱਨੀ ਸੌ ਪੰਜਾਹ ਦੇ ਵਿੱਚ ਇਹ ਸੰਵਿਧਾਨ ਲਾਗੂ ਹੋਇਆ ਸੀ। ਇਹਦੇ ਵਿੱਚ ਦੱਸਦਾ ਵਾ ਇਕੱਲੇ ਇਕੱਲੇ ਇਨਸਾਨ ਨੂੰ, ਬੱਚਿਆਂ ਨੂੰ ਕਿ ਤੁਹਾਡਾ ਕੀ- ਕੀ ਰਾਈਟ ਟੂ ਕਨਸਟੀਟਿਊਸ਼ਨ ਹੈਗਾ ਤੁਹਾਡਾ, ਕੀ ਤੁਹਾਡੇ ਹੱਕ ਹੈਗੇ ਆ, ਹੱਕਾਂ ਲਈ ਕਿੱਦਾਂ ਖਲੋਣਾ ਵਾ। ਸੋ ਇਹ ਬਹੁਤ ਵੱਡਾ ਤੋਹਫਾ ਵਾ ਸਾਡੇ ਦੇਸ਼ ਵਾਸਤੇ। ਸੋ ਮੈਂ ਚਾਹੁੰਦਾ ਤੁਹਾਡੇ ਮੀਡੀਆ ਥਰੂ ਪਤਾ ਲੱਗੇ ਕਿ ਇਹ ਛੱਬੀ ਦ- ਅ, ਜਨਵਰੀ ਨੂੰ ਕੀ ਕੀ ਮਹੱਤਵ ਹੈਗਾ ਵਾ। ਤੇ ਉੱਤੋਂ ਅੱਜ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ ਜੀ ਦਾ ਜਨਮ ਦਿਹਾੜਾ ਵਾ। ਸੋ ਸਮੂਹ ਸੰਗਤ ਨੂੰ ਮੈਂ ਅ, ਲੱਖ ਲੱਖ ਵਧਾਈ ਦਿੰਦਾ ਵਾਂ ਤੇ ਅਰਦਾਸ ਕਰਦਾ ਕਿ ਜੋ ਜਿੱਦਾਂ ਦਾ ਉਹਨਾਂ ਨੇ ਜੀਵਨ ਜੀਆ ਸੀ, ਉਹੋ ਜਿਹੇ ਜੀਵਨ 'ਤੇ ਆਪਾਂ ਵੀ ਕੁਛ ਨਾ ਕੁਛ ਕਰ ਸਕੀਏ, ਤਾਂ ਕਿ ਅ, ਇਹ ਬੜਾ ਵੱਡਾ ਮੋਟੀਵੇਸ਼ਨਲ ਸਾਡੇ ਲੀਡਰ ਰਹੇ ਆ ਬਾਬਾ ਜੀ। ਸੋ ਮੈਂ ਬ- ਆ- ਆਸ ਕਰਦਾ ਕਿ ਜਿਹੜਾ ਯੂਥ ਆ, ਉਹ ਵੀ ਇਸ ਪਾਸੇ ਤੁਰੇ। ਧੰਨਵਾਦ ਜੀ।
ਸਰ, ਅੱਜ ਛੱਬੀ ਜਨਵਰੀ ਹੈ, ਝੰਡਾ ਲਹਿਰਾਇਆ ਗਿਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲੇ ਪੂਰੇ ਦੇਸ਼ ਵਾਸੀਆਂ ਨੂੰ ਪਚੱਤਰਵੇਂ ਗਣਤੰਤਰ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ। ਅੱਜ ਦੇ ਦਿਨ ਜਿਹੜਾ ਬਾਬਾ ਸਾਹਿਬ ਦਾ ਰਚਿਆ ਹੋਇਆ ਉਹਨਾਂ ਦੇ ਸੰਵਿਧਾਨ ਜਿਹੜਾ ਉਹਨਾਂ ਨੇ ਲਿਖਿਆ ਸੀ, ਉਹ ਪੂਰੇ ਦੇਸ਼ 'ਚ ਲਾਗੂ ਹੋਇਆ ਸੀ। ਤੇ ਅਸੀਂ ਬਾਬਾ ਸਾਹਿਬ ਦੇ ਜਿਹੜੇ ਬੱਚੇ ਹੈ, ਉਹਨਾਂ ਨੂੰ ਅਸੀਂ ਪੂਜਦੇ ਹਾਂ, ਉਹਨਾਂ ਨੂੰ ਮੰਨਦੇ ਹਾਂ ਤੇ ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਉਹਨਾਂ ਦੇ ਰਾਹ ਤੇ, ਉਹਨਾਂ ਦੀ ਨੀਤੀ ਤੇ ਜਿਹੜਾ ਹੈ ਚੱਲਣ ਦੀ ਸਿੱਖਿਆ ਦਿੰਦੇ ਹਾਂ। ਤੇ ਨਾਲ ਹੀ ਨਾਲ ਅੱਜ ਬਾਬਾ ਦੀਪ ਸਿੰਘ ਜੀ ਦਾ ਵੀ ਜਨਮ ਦਿਹਾੜਾ ਹੈ ਤੇ ਅਸੀਂ ਪੂਰੇ ਉਹ ਵੀ ਬੜੇ ਧੂਮਧਾਮ ਨਾਲ ਜਿਹੜਾ ਵਿੱਕੀ ਨੇ ਅੱਜ ਇੱਥੇ ਪ੍ਰੋਗਰਾਮ ਕੀਤਾ ਹੈ, ਉਹਦੀ ਉਹਨੂੰ ਬਹੁਤ ਵਧਾਈ ਦਿੰਦੇ ਹਾਂ ਕਿ ਉਸਨੇ ਇਹ ਪ੍ਰੋਗਰਾਮ ਇੱਥੇ ਰਚਾਇਆ।
ਭਰਾ ਨੂੰ।
ਪੂਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ, ਬਹੁਤ ਬਹੁਤ ਧੰਨਵਾਦ।
ਬੋਲੇ ਸੋ ਨਿਹਾਲ।
ਛੱਬੀ ਜਨਵਰੀ ਹੈ, ਨਵਜੋਤ ਜੀ ਆਏ ਨੇ, ਹਨਾ, ਕੀ ਕਹਿਣਾ ਚਾਹੋਗੇ?
ਮੈਂ ਨਵਜੋਤ ਜੀ ਉਹਨਾਂ ਦਾ ਬਾਬਾ ਅੰਬੇਦਕਰ ਚੌਂਕ ਵਿੱਚ ਆਉਣ ਤੇ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ। ਮੇਰੇ ਬਹੁਤ ਹੀ ਸਤਿਕਾਰਯੋਗ ਹਨ।
ਅੱਜ ਛੱਬੀ ਜਨਵਰੀ ਹੈ, ਝੰਡਾ ਲਹਿਰਾਇਆ ਗਿਆ, ਕੀ ਕਹੋਗੇ?
ਇਹ ਛੱਬੀ ਜਨਵਰੀ ਦੇ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਣ। ਸਾਡੇ ਬਾਬਾ ਸਾਹਿਬ ਸੰਵਿਧਾਨ ਨਿਰਮਾਤਾ ਹੈ, ਉਹਨਾਂ ਦੇ ਹਰ ਸਾਲ ਅਸੀਂ ਬਾਬਾ ਅੰਬੇਦਕਰ ਚੌਂਕ ਵਿੱਚ ਝੰਡਾ ਚੜਾਉਂਦੇ ਹਾਂ ਤੇ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਦੀਆਂ ਵੀ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ।
ਨਵਜੋਤ ਜੀ ਬਾਰੇ ਕੀ ਕਹੋਗੇ? ਯੂਥ ਨੂੰ ਇੰਸਪੀਰੇਸ਼ਨ ਕਰਦੇ ਨੇ, ਕੀ?
ਹਾਂਜੀ, ਨਵਜੋਤ ਜੀ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਣ ਦਿਆ ਹੈ। ਕਹਿੰਦੇ ਨਸ਼ਿਆਂ ਤੋਂ ਦੂਰ ਰਹੋ। ਹਾਂਜੀ।
ਨੌਰਥ ਹਲਕੇ 'ਚ ਵੀ ਕਾਫੀ ਕੰਮ ਕਰਾਇਆ।
ਹਾਂਜੀ ਹਾਂਜੀ ਕੋ ਕਾਫੀ ਕੰਮ ਇਹਨਾਂ ਦਾ ਹੀ ਚੱਲ ਰਿਹਾ ਹੈ। ਹਾਂਜੀ।
ਠੀਕ ਹੈ।